ਤਾਂ ਪੰਜਾਬ ਪੁਲਸ ਨੂੰ ਨਾਮ ਪੁੱਛਣਾ ਹੀ ਮਹਿੰਗਾ ਪੈ ਗਿਆ ਹੈ। ਜੀ ਹਾਂ, ਪੰਜਾਬ ਪੁਲਸ ਨੇ ਅ, ਤਿੰਨ ਲੋਕਾਂ ਤੋਂ ਨਾਂ ਪੁੱਛਿਆ ਤਾਂ ਜਿਨ੍ਹਾਂ ਦਾ ਨਾਂ ਪੁੱਛਿਆ ਗਿਆ ਉਹਨਾਂ ਦੇ ਵੱਲੋਂ ਪੰਜਾਬ ਪੁਲਸ ਤੇ ਹੀ ਫਾਇਰਿੰਗ ਕਰ ਦਿੱਤੀ ਹੈ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਪੂਰਾ ਮਾਮਲਾ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਬਠਿੰਡਾ ਦੇ ਵਿੱਚ ਵੱਡਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਦੋ ਜਣੇ ਅ, ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਔਰ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦਰਅਸਲ ਇੱਕ ਬਠਿੰਡਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਸੀ। ਸ਼ਰਾਬ ਦੇ ਠੇਕੇ ਤੇ ਲੁੱਟ ਕੀਤੀ ਗਈ ਸੀ ਔਰ ਉਸ ਮਾਮਲੇ ਦੇ ਵਿੱਚ ਕਈ ਮੁਲਜ਼ਮ ਜਿਹੜੇ ਉਹ ਲੋੜੀਂਦਾ ਸੀ ਪੰਜਾਬ ਪੁਲਿਸ ਨੂੰ ਔਰ ਪੰਜਾਬ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਜਿਨ੍ਹਾਂ ਨੇ ਉਹ ਠੇਕਾ ਲੁੱਟਿਆ ਉਹ ਫਲਾਣੇ ਬੰਦੇ ਇਸ ਜਗ੍ਹਾ ਤੇ ਬੈਠੇ ਹੋਏ ਹੈ। ਤਾਂ ਪੰਜਾਬ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਕੋਲੋਂ ਉਹਨਾਂ ਦੇ ਨਾਂ ਪੁੱਛਦੀ ਹੈ, ਤਾਂ ਇੰਨੇ ਦੇ ਵਿੱਚ ਹੀ ਮੁਲਜ਼ਮਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਬੜੀ ਸਮਝਦਾਰੀ ਦੇ ਨਾਲ, ਬੜੇ ਚੁਕੰਨੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਆਪਣੇ ਆਪ ਨੂੰ ਬਚਾਇਆ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ASI ਜਿਹੜਾ ਆ ਪੰਜਾਬ ਪੁਲਿਸ ਦਾ ਸੁਖਪ੍ਰੀਤ ਸਿੰਘ, ਅ, ਉਹਦੇ ਲੱਤ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ, ਤਾਂ ASI ਜ਼ਖਮੀ ਹੋ ਚੁੱਕਿਆ ਹੈ ਕਿਉਂਕਿ ਯਕਦਮ ਫਾਇਰਿੰਗ ਕਰ ਦਿੱਤੀ ਗਈ ਉਹਨਾਂ ਬਦਮਾਸ਼ਾਂ ਦੇ ਵੱਲੋਂ। ਜਦੋਂ ਪੰਜਾਬ ਪੁਲਿਸ ਨੂੰ ਉਹਨਾਂ ਉਹਨਾਂ ਤੋਂ ਨਾਂ ਪੁੱਛਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਅ, ਹੁਣ ਸਾਡੀ ਖੈਰ ਨਹੀਂ ਹੈ। ਪੰਜਾਬ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਉਸੇ ਸਮੇਂ ਉਹਨਾਂ ਨੇ ਪੰਜਾਬ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਕਦਰ ਇੱਕ ASI ਦੇ ਲੱਤ ਦੇ ਉੱਪਰ ਗੋਲੀ ਲੱਗੀ ਹੈ, ASI ਜ਼ਖਮੀ ਹੋਇਆ ਹੈ, ਜਦਕਿ ਅ, ਪੰਜਾਬ ਪੁਲਿਸ ਨੇ ਫਿਰ ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਕਰ ਦਿੱਤੀ ਕਿਉਂਕਿ ਉਹ ਉੱਥੋਂ ਫਾਇਰਿੰਗ ਕਰਕੇ ਤੇ ਫਰਾਰ ਹੋ ਗਏ। ਪਰ ਜਦੋਂ ਨਾਕੇ ਤੇ ਉਹਨਾਂ ਤਿੰਨਾਂ ਬਦਮਾਸ਼ਾਂ ਨੂੰ ਰੋਕਿਆ ਗਿਆ ਤਾਂ ਨਾਕੇ ਤੇ ਉਹਨਾਂ ਨੇ ਫਿਰ ਫਾਇਰਿੰਗ ਕੀਤੀ, ਪਰ ਪੰਜਾਬ ਪੁਲਸ ਨੇ ਪੁਲਸ ਨੇ ਵੀ ਫਿਰ ਅੱਗਿਓਂ ਜਵਾਬ ਜਿਹੜਾ ਉਹ ਦਿੱਤਾ, ਜਿਸ ਦੇ ਨਾਲ ਦੋ ਬਦਮਾਸ਼ਾਂ ਦੇ ਗੋਲੀਆਂ ਲੱਗੀਆਂ ਨੇ ਪੱਟਾਂ ਦੇ ਵਿੱਚ, ਉਹ ਜ਼ਖਮੀ ਨੇ, ਉਹਨਾਂ ਨੂੰ ਦਾਖਲ ਕਰਵਾਇਆ ਗਿਆ ਤੇ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਇਹ ਮੌਕੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿੱਥੇ ਫਾਇਰਿੰਗ ਹੋਈ ਉਹ ਵੀ ਤਸਵੀਰਾਂ, ਔਰ ਜਿਸ ਨਾਕੇ ਤੇ ਉਹਨਾਂ ਬਦਮਾਸ਼ਾਂ ਨੂੰ ਰੋਕਿਆ ਗਿਆ ਸੀ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਮਾਮਲਾ ਜਿਹੜਾ ਆ ਉਹ ਪੁਰਾਣਾ ਸੀਗਾ। ਇਹਨਾਂ ਦੇ ਵੱਲੋਂ ਇੱਕ ਸ਼ਰਾਬ ਦੇ ਠੇਕੇ ਨੂੰ ਲੁੱਟਿਆ ਗਿਆ ਸੀ ਔਰ ਉਸੇ ਕੇਸ ਦੇ ਵਿੱਚ ਇਹ ਬੰਦੇ ਲੋੜੀਂਦਾ ਸੀਗੇ, ਤੇ ਜਦੋਂ ਪੰਜਾਬ ਪੁਲਸ ਨੂੰ ਸੂਚਨਾ ਮਿਲੀ ਕਿ ਉਹ ਵਾਲੇ ਬੰਦੇ ਜਿਹੜੇ ਆ ਇਸ ਜਗ੍ਹਾ ਦੇ ਉੱਪਰ ਬੈਠੇ ਹੋਏ ਆ, ਤਾਂ ਪੰਜਾਬ ਪੁਲਸ ਜਦੋਂ ਉੱਥੇ ਜਾ ਕੇ ਦੇਖਦੀ ਆ, ਉਹਨਾਂ ਤੋਂ ਨਾਂ ਪਹਿਲਾਂ ਪੁੱਛਦੀ ਹੈ, ਤਾਂ ਇੰਨੇ ਚਿਰ ਨੂੰ ਉਹ ਅੱਗਿਓਂ ਪੰਜਾਬ ਪੁਲਸ ਤੇ ਫਾਇਰਿੰਗ ਕਰਨੀ ਬਿਨਾਂ ਕੋਈ ਸੋਚੇ ਸਮਝੇ ਸ਼ੁਰੂ ਕਰ ਦਿੰਦੇ ਨੇ ਤੇ ASI ਸੁਖਪ੍ਰੀਤ ਸਿੰਘ ਦੇ ਲੱਤ ਦੇ ਉੱਪਰ ਗੋਲੀ ਲੱਗਦੀ ਹੈ, ਜਿਸ ਦੇ ਨਾਲ ASI ਸੁਖਪ੍ਰੀਤ ਜਿਹੜਾ ਆ ਉਹ ਜ਼ਖਮੀ ਹੋ ਜਾਂਦਾ ਹੈ ਔਰ ਮੌਕੇ ਤੋਂ ਇਹ ਜਿਹੜੇ ਮੁਲਜ਼ਮ ਸੀ, ਬਦਮਾਸ਼ ਜਿਹੜੇ ਨੇ, ਉਹ ਫਰਾਰ ਹੋ ਜਾਂਦੇ ਨੇ। ਫਿਰ ਜਦੋਂ ਪੁਲਿਸ ਨੇ ਵਾਇਰਲੈਸ ਕੀਤੀ, ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਦਾ ਕਹਿ ਦਿੱਤਾ ਔਰ ਨਾਕੇਬੰਦੀ ਦੇ ਦੌਰਾਨ ਇਹਨਾਂ ਤਿੰਨ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਵੀ ਇਹਨਾਂ ਨੇ ਫਾਇਰਿੰਗ ਕੀਤੀ, ਪਰ ਉੱਥੇ ਇਹਨਾਂ ਨੂੰ ਦਬੋਚ ਲਿਆ ਗਿਆ। ਦੋ ਜ਼ਖਮੀ ਹੈ ਤੇ ਇੱਕ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਪੰਜਾਬ ਪੁਲਸ ਨੂੰ ਨਾਮ ਪੁੱਛਣਾ ਹੀ ਮਹਿੰਗਾ ਪੈ ਗਿਆ। ਜੀ ਹਾਂ, ਪੰਜਾਬ ਪੁਲਸ ਨੇ ਤਿੰਨ ਲੋਕਾਂ ਤੋਂ ਨਾਂ ਪੁੱਛਿਆ ਤਾਂ ਜਿਨ੍ਹਾਂ ਦਾ ਨਾਮ ਪੁੱਛਿਆ ਗਿਆ ਉਹਨਾਂ ਦੇ ਵੱਲੋਂ ਪੰਜਾਬ ਪੁਲਸ ਤੇ ਹੀ ਫਾਇਰਿੰਗ ਕਰ ਦਿੱਤੀ ਹੈ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਪੂਰਾ ਮਾਮਲਾ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਬਠਿੰਡਾ ਦੇ ਵਿੱਚ ਵੱਡਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਦੋ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਔਰ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਦਰਅਸਲ ਇੱਕ ਬਠਿੰਡਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਸੀ, ਸ਼ਰਾਬ ਦੇ ਠੇਕੇ ਤੇ ਲੁੱਟ ਕੀਤੀ ਗਈ ਸੀ ਔਰ ਉਸ ਮਾਮਲੇ ਦੇ ਵਿੱਚ ਕਈ ਮੁਲਜ਼ਮ ਜਿਹੜੇ ਉਹ ਲੋੜੀਂਦਾ ਸੀ ਪੰਜਾਬ ਪੁਲਸ ਨੂੰ, ਔਰ ਪੰਜਾਬ ਪੁਲਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਜਿਨ੍ਹਾਂ ਨੇ ਉਹ ਠੇਕਾ ਲੁੱਟਿਆ ਉਹ ਫਲਾਣੇ ਬੰਦੇ ਇਸ ਜਗ੍ਹਾ ਤੇ ਬੈਠੇ ਹੋਏ ਹੈ। ਤਾਂ ਪੰਜਾਬ ਪੁਲਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਕੋਲੋਂ ਉਹਨਾਂ ਦੇ ਨਾਂ ਪੁੱਛਦੀ ਹੈ, ਤਾਂ ਇੰਨੇ ਦੇ ਵਿੱਚ ਹੀ ਮੁਲਜ਼ਮਾਂ ਦੇ ਵੱਲੋਂ ਪੰਜਾਬ ਪੁਲਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਬੜੀ ਸਮਝਦਾਰੀ ਦੇ ਨਾਲ, ਬੜੇ ਚੁਕੰਨੇ ਤਰੀਕੇ ਦੇ ਨਾਲ ਪੰਜਾਬ ਪੁਲਸ ਨੇ ਆਪਣੇ ਆਪ ਨੂੰ ਬਚਾਇਆ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ASI ਜਿਹੜਾ ਆ ਪੰਜਾਬ ਪੁਲਸ ਦਾ ਸੁਖਪ੍ਰੀਤ ਸਿੰਘ, ਉਹਦੇ ਲੱਤ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ, ਤਾਂ ASI ਜ਼ਖਮੀ ਹੋ ਚੁੱਕਿਆ ਹੈ ਕਿਉਂਕਿ ਯਕਦਮ ਫਾਇਰਿੰਗ ਕਰ ਦਿੱਤੀ ਗਈ ਉਹਨਾਂ ਬਦਮਾਸ਼ਾਂ ਦੇ ਵੱਲੋਂ। ਜਦੋਂ ਪੰਜਾਬ ਪੁਲਸ ਨੂੰ ਉਹਨਾਂ ਉਹਨਾਂ ਤੋਂ ਨਾਂ ਪੁੱਛਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੀ ਖੈਰ ਨਹੀਂ ਹੈ। ਪੰਜਾਬ ਪੁਲਸ ਨੂੰ ਪਤਾ ਲੱਗ ਗਿਆ ਤਾਂ ਉਸੇ ਸਮੇਂ ਉਹਨਾਂ ਨੇ ਪੰਜਾਬ ਪੁਲਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਕਦਰ ਇੱਕ ASI ਦੇ ਲੱਤ ਦੇ ਉੱਪਰ ਗੋਲੀ ਲੱਗੀ ਹੈ, ASI ਜ਼ਖਮੀ ਹੋਇਆ, ਜਦਕਿ ਪੰਜਾਬ ਪੁਲਸ ਨੇ ਫਿਰ ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਕਰ ਦਿੱਤੀ, ਕਿਉਂਕਿ ਉਹ ਉੱਥੋਂ ਫਾਇਰਿੰਗ ਕਰਕੇ ਤੇ ਫਰਾਰ ਹੋ ਗਏ। ਪਰ ਜਦੋਂ ਨਾਕੇ ਤੇ ਉਹਨਾਂ ਤਿੰਨਾਂ ਬਦਮਾਸ਼ਾਂ ਨੂੰ ਰੋਕਿਆ ਗਿਆ ਤਾਂ ਨਾਕੇ ਤੇ ਉਹਨਾਂ ਨੇ ਫਿਰ ਫਾਇਰਿੰਗ ਕੀਤੀ, ਪਰ ਪੰਜਾਬ ਪੁਲਸ ਨੇ ਵੀ ਫਿਰ ਅੱਗਿਓਂ ਜਵਾਬ ਜਿਹੜਾ ਉਹ ਦਿੱਤਾ, ਜਿਸ ਦੇ ਨਾਲ ਦੋ ਬਦਮਾਸ਼ਾਂ ਦੇ ਗੋਲੀਆਂ ਲੱਗੀਆਂ ਨੇ ਪੱਟਾਂ ਦੇ ਵਿੱਚ, ਉਹ ਜ਼ਖਮੀ ਨੇ, ਉਹਨਾਂ ਨੂੰ ਦਾਖਲ ਕਰਵਾਇਆ ਗਿਆ ਤੇ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਇਹ ਮੌਕੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿੱਥੇ ਫਾਇਰਿੰਗ ਹੋਈ ਉਹ ਵੀ ਤਸਵੀਰਾਂ, ਔਰ ਜਿਸ ਨਾਕੇ ਤੇ ਉਹਨਾਂ ਬਦਮਾਸ਼ਾਂ ਨੂੰ ਰੋਕਿਆ ਗਿਆ ਸੀ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਮਾਮਲਾ ਜਿਹੜਾ ਆ ਉਹ ਪੁਰਾਣਾ ਸੀਗਾ। ਇਹਨਾਂ ਦੇ ਵੱਲੋਂ ਇੱਕ ਸ਼ਰਾਬ ਦੇ ਠੇਕੇ ਨੂੰ ਲੁੱਟਿਆ ਗਿਆ ਸੀ ਔਰ ਉਸੇ ਕੇਸ ਦੇ ਵਿੱਚ ਇਹ ਬੰਦੇ ਲੁੜੰਦਾ ਸੀਗੇ, ਤੇ ਜਦੋਂ ਪੰਜਾਬ ਪੁਲਸ ਨੂੰ ਸੂਚਨਾ ਮਿਲੀ ਕਿ ਉਹ ਵਾਲੇ ਬੰਦੇ ਜਿਹੜੇ ਆ ਇਸ ਜਗ੍ਹਾ ਦੇ ਉੱਪਰ ਬੈਠੇ ਹੋਏ ਆ, ਤਾਂ ਪੰਜਾਬ ਪੁਲਸ ਜਦੋਂ ਉੱਥੇ ਜਾ ਕੇ ਦੇਖਦੀ ਆ, ਉਹਨਾਂ ਤੋਂ ਨਾਂ ਪਹਿਲਾਂ ਪੁੱਛਦੀ ਹੈ, ਤਾਂ ਇੰਨੇ ਚਿਰ ਨੂੰ ਉਹ ਅੱਗਿਓਂ ਪੰਜਾਬ ਪੁਲਸ ਤੇ ਫਾਇਰਿੰਗ ਕਰਨੀ ਬਿਨਾਂ ਕੋਈ ਸੋਚੇ ਸਮਝੇ ਸ਼ੁਰੂ ਕਰ ਦਿੰਦੇ ਨੇ ਤੇ ASI ਸੁਖਪ੍ਰੀਤ ਸਿੰਘ ਦੇ ਲੱਤ ਦੇ ਉੱਪਰ ਗੋਲੀ ਲੱਗਦੀ ਹੈ, ਜਿਸ ਦੇ ਨਾਲ ASI ਸੁਖਪ੍ਰੀਤ ਜਿਹੜਾ ਆ ਉਹ ਜ਼ਖਮੀ ਹੋ ਜਾਂਦਾ ਹੈ ਔਰ ਮੌਕੇ ਤੋਂ ਇਹ ਜਿਹੜੇ ਮੁਲਜ਼ਮ ਸੀ, ਬਦਮਾਸ਼ ਜਿਹੜੇ ਨੇ, ਉਹ ਫਰਾਰ ਹੋ ਜਾਂਦੇ ਨੇ। ਫਿਰ ਜਦੋਂ ਪੁਲਿਸ ਨੇ ਵਾਇਰਲੈਸ ਕੀਤੀ, ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਦਾ ਕਹਿ ਦਿੱਤਾ ਔਰ ਨਾਕੇਬੰਦੀ ਦੇ ਦੌਰਾਨ ਇਹਨਾਂ ਤਿੰਨ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਵੀ ਇਹਨਾਂ ਨੇ ਫਾਇਰਿੰਗ ਕੀਤੀ, ਪਰ ਉੱਥੇ ਇਹਨਾਂ ਨੂੰ ਦਬੋਚ ਲਿਆ ਗਿਆ, ਦੋ ਜ਼ਖਮੀ ਹੈ ਤੇ ਇੱਕ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਪੰਜਾਬ ਪੁਲਸ ਨੂੰ ਨਾਮ ਪੁੱਛਣਾ ਹੀ ਮਹਿੰਗਾ ਪੈ ਗਿਆ। ਜੀ ਹਾਂ, ਪੰਜਾਬ ਪੁਲਸ ਨੇ ਤਿੰਨ ਲੋਕਾਂ ਤੋਂ ਨਾਂ ਪੁੱਛਿਆ ਤਾਂ ਜਿਨ੍ਹਾਂ ਦਾ ਨਾਂ ਪੁੱਛਿਆ ਗਿਆ ਉਹਨਾਂ ਦੇ ਵੱਲੋਂ ਪੰਜਾਬ ਪੁਲਸ ਤੇ ਹੀ ਫਾਇਰਿੰਗ ਕਰ ਦਿੱਤੀ ਹੈ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਪੂਰਾ ਮਾਮਲਾ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਬਠਿੰਡਾ ਦੇ ਵਿੱਚ ਵੱਡਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਦੋ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਔਰ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਦਰਅਸਲ ਇੱਕ ਬਠਿੰਡਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਸੀ, ਸ਼ਰਾਬ ਦੇ ਠੇਕੇ ਤੇ ਲੁੱਟ ਕੀਤੀ ਗਈ ਸੀ ਔਰ ਉਸ ਮਾਮਲੇ ਦੇ ਵਿੱਚ ਕਈ ਮੁਲਜ਼ਮ ਜਿਹੜੇ ਉਹ ਲੋੜੀਂਦਾ ਸੀ ਪੰਜਾਬ ਪੁਲਿਸ ਨੂੰ, ਔਰ ਪੰਜਾਬ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਜਿਨ੍ਹਾਂ ਨੇ ਉਹ ਠੇਕਾ ਲੁੱਟਿਆ ਉਹ ਫਲਾਣੇ ਬੰਦੇ ਇਸ ਜਗ੍ਹਾ ਤੇ ਬੈਠੇ ਹੋਏ ਹੈ। ਤਾਂ ਪੰਜਾਬ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਕੋਲੋਂ ਉਹਨਾਂ ਦੇ ਨਾਂ ਪੁੱਛਦੀ ਹੈ, ਤਾਂ ਇੰਨੇ ਦੇ ਵਿੱਚ ਹੀ ਮੁਲਜ਼ਮਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਬੜੀ ਸਮਝਦਾਰੀ ਦੇ ਨਾਲ, ਬੜੇ ਚੁਕੰਨੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਆਪਣੇ ਆਪ ਨੂੰ ਬਚਾਇਆ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ASI ਜਿਹੜਾ ਆ ਪੰਜਾਬ ਪੁਲਿਸ ਦਾ ਸੁਖਪ੍ਰੀਤ ਸਿੰਘ, ਅ, ਉਹਦੇ ਲੱਤ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ, ਤਾਂ ASI ਜ਼ਖਮੀ ਹੋ ਚੁੱਕਿਆ ਹੈ, ਕਿਉਂਕਿ ਯਕਦਮ ਫਾਇਰਿੰਗ ਕਰ ਦਿੱਤੀ ਗਈ ਉਹਨਾਂ ਬਦਮਾਸ਼ਾਂ ਦੇ ਵੱਲੋਂ। ਜਦੋਂ ਪੰਜਾਬ ਪੁਲਿਸ ਨੂੰ ਉਹਨਾਂ ਉਹਨਾਂ ਤੋਂ ਨਾਂ ਪੁੱਛਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਅ, ਹੁਣ ਸਾਡੀ ਖੈਰ ਨਹੀਂ ਹੈ। ਪੰਜਾਬ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਉਸੇ ਸਮੇਂ ਉਹਨਾਂ ਨੇ ਪੰਜਾਬ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਕਦਰ ਇੱਕ ASI ਦੇ ਲੱਤ ਦੇ ਉੱਪਰ ਗੋਲੀ ਲੱਗੀ ਹੈ, ASI ਜ਼ਖਮੀ ਹੋਇਆ ਹੈ, ਜਦਕਿ ਅ, ਪੰਜਾਬ ਪੁਲਿਸ ਨੇ ਫਿਰ ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਕਰ ਦਿੱਤੀ, ਕਿਉਂਕਿ ਉਹ ਉੱਥੋਂ ਫਾਇਰਿੰਗ ਕਰਕੇ ਤੇ ਫਰਾਰ ਹੋ ਗਏ। ਪਰ ਜਦੋਂ ਨਾਕੇ ਤੇ ਉਹਨਾਂ ਤਿੰਨਾਂ ਬਦਮਾਸ਼ਾਂ ਨੂੰ ਰੋਕਿਆ ਗਿਆ ਤਾਂ ਨਾਕੇ ਤੇ ਉਹਨਾਂ ਨੇ ਫਿਰ ਫਾਇਰਿੰਗ ਕੀਤੀ, ਪਰ ਅ, ਪੰਜਾਬ ਪੁਲਿਸ ਨੇ ਵੀ ਫਿਰ ਅੱਗਿਓਂ ਜਵਾਬ ਜਿਹੜਾ ਉਹ ਦਿੱਤਾ, ਜਿਸ ਦੇ ਨਾਲ ਦੋ ਬਦਮਾਸ਼ਾਂ ਦੇ ਗੋਲੀਆਂ ਲੱਗੀਆਂ ਨੇ ਪੱਟਾਂ ਦੇ ਵਿੱਚ, ਉਹ ਜ਼ਖਮੀ ਨੇ, ਉਹਨਾਂ ਨੂੰ ਦਾਖਲ ਕਰਵਾਇਆ ਗਿਆ ਤੇ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਇਹ ਮੌਕੇ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿੱਥੇ ਫਾਇਰਿੰਗ ਹੋਈ ਉਹ ਵੀ ਤਸਵੀਰਾਂ, ਔਰ ਜਿਸ ਨਾਕੇ ਤੇ ਉਹਨਾਂ ਬਦਮਾਸ਼ਾਂ ਨੂੰ ਰੋਕਿਆ ਗਿਆ ਸੀ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਮਾਮਲਾ ਜਿਹੜਾ ਆ ਉਹ ਅ, ਪੁਰਾਣਾ ਸੀਗਾ। ਇਹਨਾਂ ਦੇ ਵੱਲੋਂ ਇੱਕ ਸ਼ਰਾਬ ਦੇ ਠੇਕੇ ਨੂੰ ਲੁੱਟਿਆ ਗਿਆ ਸੀ ਔਰ ਉਸੇ ਕੇਸ ਦੇ ਵਿੱਚ ਇਹ ਬੰਦੇ ਲੋੜੀਂਦਾ ਸੀਗੇ, ਤੇ ਜਦੋਂ ਪੰਜਾਬ ਪੁਲਿਸ ਨੂੰ ਸੂਚਨਾ ਮਿਲੀ ਕਿ ਉਹ ਅ, ਵਾਲੇ ਬੰਦੇ ਜਿਹੜੇ ਆ ਇਸ ਜਗ੍ਹਾ ਦੇ ਉੱਪਰ ਬੈਠੇ ਹੋਏ ਆ, ਤਾਂ ਪੰਜਾਬ ਪੁਲਿਸ ਜਦੋਂ ਉੱਥੇ ਜਾ ਕੇ ਦੇਖਦੀ ਆ, ਉਹਨਾਂ ਤੋਂ ਨਾਂ ਪਹਿਲਾਂ ਪੁੱਛਦੀ ਹੈ, ਤਾਂ ਇੰਨੇ ਚਿਰ ਨੂੰ ਉਹ ਅੱਗਿਓਂ ਪੰਜਾਬ ਪੁਲਿਸ ਤੇ ਫਾਇਰਿੰਗ ਕਰਨੀ ਬਿਨਾਂ ਕੋਈ ਸੋਚੇ ਸਮਝੇ ਸ਼ੁਰੂ ਕਰ ਦਿੰਦੇ ਨੇ ਤੇ ASI ਸੁਖਪ੍ਰੀਤ ਸਿੰਘ ਦੇ ਲੱਤ ਦੇ ਉੱਪਰ ਗੋਲੀ ਲੱਗਦੀ ਹੈ, ਜਿਸ ਦੇ ਨਾਲ ASI ਸੁਖਪ੍ਰੀਤ ਜਿਹੜਾ ਆ ਉਹ ਜ਼ਖਮੀ ਹੋ ਜਾਂਦਾ ਹੈ ਔਰ ਮੌਕੇ ਤੋਂ ਇਹ ਜਿਹੜੇ ਮੁਲਜ਼ਮ ਸੀ, ਬਦਮਾਸ਼ ਜਿਹੜੇ ਨੇ, ਉਹ ਫਰਾਰ ਹੋ ਜਾਂਦੇ ਨੇ। ਫਿਰ ਜਦੋਂ ਪੁਲਿਸ ਨੇ ਵਾਇਰਲੈਸ ਕੀਤੀ, ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਦਾ ਕਹਿ ਦਿੱਤਾ ਔਰ ਨਾਕੇਬੰਦੀ ਦੇ ਦੌਰਾਨ ਇਹਨਾਂ ਤਿੰਨ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਵੀ ਇਹਨਾਂ ਨੇ ਫਾਇਰਿੰਗ ਕੀਤੀ, ਪਰ ਉੱਥੇ ਇਹਨਾਂ ਨੂੰ ਦਬੋਚ ਲਿਆ ਗਿਆ ਹੈ। ਦੋ ਜ਼ਖਮੀ ਹੈ ਤੇ ਇੱਕ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਪੰਜਾਬ ਪੁਲਿਸ ਨੂੰ ਨਾਮ ਪੁੱਛਣਾ ਹੀ ਮਹਿੰਗਾ ਪੈ ਗਿਆ ਹੈ। ਜੀ ਹਾਂ, ਪੰਜਾਬ ਪੁਲਿਸ ਨੇ ਅ, ਤਿੰਨ ਲੋਕਾਂ ਤੋਂ ਨਾਂ ਪੁੱਛਿਆ ਤਾਂ ਜਿਨ੍ਹਾਂ ਦਾ ਨਾਮ ਪੁੱਛਿਆ ਗਿਆ ਉਹਨਾਂ ਦੇ ਵੱਲੋਂ ਪੰਜਾਬ ਪੁਲਿਸ ਤੇ ਹੀ ਫਾਇਰਿੰਗ ਕਰ ਦਿੱਤੀ ਹੈ। ਜੀ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਪੂਰਾ ਮਾਮਲਾ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਬਠਿੰਡਾ ਦੇ ਵਿੱਚ ਵੱਡਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਤਿੰਨ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਦੋ ਜਣੇ ਅ, ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਔਰ ਇੱਕ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦਰਅਸਲ ਇੱਕ ਬਠਿੰਡਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਸੀ, ਸ਼ਰਾਬ ਦੇ ਠੇਕੇ ਤੇ ਲੁੱਟ ਕੀਤੀ ਗਈ ਸੀ ਔਰ ਉਸ ਮਾਮਲੇ ਦੇ ਵਿੱਚ ਕਈ ਮੁਲਜ਼ਮ ਜਿਹੜੇ ਉਹ ਲੋੜੀਂਦਾ ਸੀ ਪੰਜਾਬ ਪੁਲਿਸ ਨੂੰ, ਔਰ ਪੰਜਾਬ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਜਿਨ੍ਹਾਂ ਨੇ ਉਹ ਠੇਕਾ ਲੁੱਟਿਆ ਉਹ ਫਲਾਣੇ ਬੰਦੇ ਇਸ ਜਗ੍ਹਾ ਤੇ ਬੈਠੇ ਹੋਏ ਹੈ।
ਤਾਂ ਪੰਜਾਬ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਦੇ ਕੋਲੋਂ ਉਹਨਾਂ ਦੇ ਨਾਂ ਪੁੱਛਦੀ ਹੈ, ਤਾਂ ਇੰਨੇ ਦੇ ਵਿੱਚ ਹੀ ਮੁਲਜ਼ਮਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਬੜੀ ਸਮਝਦਾਰੀ ਦੇ ਨਾਲ, ਬੜੇ ਚੁਕੰਨੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਆਪਣੇ ਆਪ ਨੂੰ ਬਚਾਇਆ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ASI ਜਿਹੜਾ ਆ ਪੰਜਾਬ ਪੁਲਿਸ ਦਾ ਸੁਖਪ੍ਰੀਤ ਸਿੰਘ, ਅ, ਉਹਦੇ ਲੱਤ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ। ਤਾਂ ਏਐਸ